ਹਾਂਜੀ ਭੈਣ ਜੀ, ਕੀ ਨਾਂ ਜੇ ਤੁਹਾਡਾ ਤੇ ਕਿਹੜੀ ਵਾਰਡ ਤੋਂ ਜਿਹੜਾ ਚੋਣ ਤੁਸੀਂ ਲੜ ਰਹੇ ਜੇ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸੁਖਵੰਤ ਕੌਰ, ਵਾਈਫ ਆਫ ਸੁਰਿੰਦਰ ਸਿੰਘ ਸ਼ਿੰਦਾ, ਇੱਕੀ ਨੰਬਰ ਵਾਰਡ ਤੋਂ।
ਕਿਹੜੀ ਪਾਰਟੀ ਦੇ ਵੱਲੋਂ ਤੁਸੀਂ ਚੋਣ ਮੈਦਾਨ ਦੇ ਵਿੱਚ ਜੇ?
BJP party.
ਹਾਂਜੀ, ਡੋਰ ਟੂ ਡੋਰ ਜਿਹੜਾ ਚੋਣ ਪ੍ਰਚਾਰ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੋਵੇਗਾ, ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਵਾ ਵਾਰਡ ਵਾਸੀਆਂ ਵੱਲੋਂ ਤੁਹਾਨੂੰ ਮਿਲ ਰਿਹਾ ਹੈ?
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਜਿਨ੍ਹਾਂ ਜਿਨ੍ਹਾਂ ਦੇ ਵੀ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਘਰ ਗਏ ਆ, ਉਹਨਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ।
ਕਿਹੜੀਆਂ-ਕਿਹੜੀਆਂ ਜਿਹੜੀਆਂ ਵਾਰਡ ਦੀਆਂ ਮੁਸ਼ਕਲਾਂ ਤੁਸੀਂ ਜਾ ਰਹੇ ਜੇ, ਕੀ ਕਹਿੰਦੇ ਨੇ ਤੁਹਾਨੂੰ ਵਾਰਡ ਵਾਸੀ, ਕੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਨੂੰ?
ਇਹੀ ਸ਼ੇਅਰ ਕਰਦੇ ਆ ਕਿ ਮਤਲਬ ਪਹਿਲੇ ਗੱਲ ਤੇ ਦਸ ਸਾਲ ਬਾਅਦ ਇਲੈਕਸ਼ਨ ਹੋਣ ਲੱਗੀ ਆ ਤੇ ਜਿਹੜੇ ਪਹਿਲਾਂ ਐਮਸੀ ਰਹਿ ਚੁੱਕੇ ਆ, ਉਹਨਾਂ ਨੇ ਉਹਨਾਂ ਨੇ ਮਤਲਬ ਕਿ ਕੋਈ ਵੀ ਵਿਕਾਸ ਨਹੀਂ ਕਰਵਾਇਆ। ਜਿਸ ਤਰ੍ਹਾਂ ਸੀਵਰੇਜ ਦੀਆਂ ਸ਼ਿਕਾਇਤਾਂ ਕਰ ਰਹੇ ਆ, ਸਟਰੀਟ ਲਾਈਟਾਂ ਦੀਆਂ ਸ਼ਿਕਾਇਤਾਂ ਕਰ ਰਹੇ ਆ ਸਾਨੂੰ, ਹਨਾ, ਤੇ ਕੋਈ ਉਹਨਾਂ ਨੇ ਕੰਮ ਨਹੀਂ ਕਰਵਾਇਆ। ਤੇ ਸਾਨੂੰ ਚਲੋ ਚੋਣ ਲੜਨ ਦਾ ਹੁਣ ਮੌਕਾ ਮਿਲਿਆ ਏ ਤੇ ਆਪਾਂ ਪਰਿਵਾਰ ਨਾਲ ਵਾਅਦਾ ਕਰਦੇ ਆ ਕਿ ਹਰ ਪੱਖੋਂ ਵੀ ਤੁਹਾਡੇ ਨਾਲ ਖੜਾਂਗੇ।
ਕਿਹੜੇ ਮੇਨ ਜਿਹੜੇ ਮੁੱਖ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਚੋਣ ਲੜੀ ਜਾ ਰਹੀ ਹੈ?
ਹਾਂਜੀ, ਜਿਵੇਂ ਹੁਣ ਆਪਾਂ ਘਰ ਘਰ ਜਿਸ ਤਰ੍ਹਾਂ ਵੋਟਾਂ ਦੇ ਸਿਲਸਿਲੇ 'ਚ ਜਾਂਦੇ ਆ, ਮਤਲਬ ਸਟਰੀਟ ਲਾਈਟਾਂ, ਪਾਣੀ, ਸੀਵਰੇਜ ਦੀਆਂ ਸ਼ਿਕਾਇਤਾਂ ਕਰਦੇ ਆ। ਜਿਸ ਤਰ੍ਹਾਂ ਕਿ ਕਈਆਂ ਦੇ ਮਤਲਬ ਕਿ ਰਾਸ਼ਨ ਕਾਰਡ ਬਣੇ ਸੀਗੇ ਪਹਿਲਾਂ, ਉਹ ਕੱਟੇ ਗਏ, ਬੁਢਾਪਾ ਪੈਨਸ਼ਨਾਂ ਕੱਟੀਆਂ ਗਈਆਂ, ਹਨਾ, ਉਹਨਾਂ ਦੀਆਂ ਸ਼ਿਕਾਇਤਾਂ ਸਾਡੇ ਕੋਲ ਬਹੁਤ ਕਰਦੇ ਆ ਕਿ ਬਹੁਤ ਪਰੇਸ਼ਾਨ ਆ ਆਪਾਂ, ਤੇ ਸਾਨੂੰ ਮਤਲਬ ਭਰਵਾਂ ਹੁੰਗਾਰਾ ਦਿਓ ਤੇ ਸਾਡਾ ਸਾਥ ਦਿਓ। ਆਪਾਂ ਤੁਹਾਡੇ ਨਾਲ ਇੱਕ ਮਤਲਬ ਕਿ ਕਮਲ ਦੇ ਸੁੱਚ ਦਾ ਬਟਨ ਦਬਾਓ, ਸਾਨੂੰ ਕਾਮਯਾਬੀ ਦਿਵੋ ਤੇ ਆਪਾਂ ਤੁਹਾਡੇ ਨਾਲ ਹਰ ਇੱਕ ਮੁਸ਼ਕਲ ਤੁਹਾਡੀ ਹੱਲ ਕਰਾਂਗੇ।
ਲਾਸਟ ਤੇ ਅਹ, ਇੱਕੀ ਵਾਰਡ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਬਸ ਇਹੀ ਵੀ ਸਾਨੂੰ ਮਤਲਬ ਕਿ ਵੱਧ ਤੋਂ ਵੱਧ ਵੋਟਾਂ ਪਾਓ, ਸਾਥ ਦਿਓ ਤੇ ਆਪਾਂ ਹਰ ਪੱਖੋਂ ਤੁਹਾਡੇ ਨਾਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਲੀਨ ਕੌਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੇਰੇ ਮੰਮਾ ਬੀਜੇਪੀ ਪਾਰਟੀ ਵੱਲੋਂ ਐਮਸੀ ਦੀਆਂ ਚੋਣਾਂ ਲੜਨ ਦੇ ਨੇ ਤੇ ਮੈਂ ਵੱਧ ਤੋਂ ਵੱਧ ਇਹੀ ਤੁਹਾਨੂੰ ਕਹਿੰਦੀ ਹਾਂ ਕਿ ਦੋ ਤਰੀਕ ਨੂੰ ਇੱਕੀ ਨੰਬਰ ਵਾਰਡ 'ਚ ਇੱਕ ਨੰਬਰ ਕਮਲ ਦੇ ਫੁੱਲ ਨੂੰ ਦਬਾਓ ਤੇ ਸਾ- ਸਾਡੀ ਸਪੋਰਟ ਕਰੋ। Thank you.
ਵੀਰ ਜੀ, ਕੀ ਨਾਂ ਜੀ ਆਪਣਾ?
ਸੁਰਿੰਦਰ ਜੀ ਸਿੰਦਾ ਜੀ।
ਕੀ ਮਤਲਬ ਕਿੰਨਾ ਚਿਰ ਹੋ ਗਿਆ ਤੁਹਾਨੂੰ ਬੀਜੇਪੀ ਪਾਰਟੀ ਨਾਲ ਵਿਚਰਦੇ?
ਉੱਨੀ ਸੌ ਅਠਾਨਵੇਂ ਦਾ ਮੈਂ ਬੀਜੇਪੀ ਪਾਰਟੀ ਨਾਲ ਬੀਜੇਪੀ ਪਾਰਟੀ ਨਾਲ ਸੰਬੰਧਿਤ ਹਾਂ।
ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਤੇ ਕੀ ਮਤਲਬ ਕਹਿਣਾ ਚਾਹੋਗੇ?
ਮੈਂ ਪਾਰਟੀ ਹਾਈ ਕਮਾਂਡ ਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਜੀ, ਜੋ ਸਾਡੇ ਜੁਝਾਰੂ ਯੋਧੇ ਹਨ, ਉਹਨਾਂ ਦਾ ਸ਼ੁਕਰੀਆ ਕਰਦਾ ਹਾਂ ਜਿਨ੍ਹਾਂ ਨੇ ਮੇਰਾ ਮੈਨੂੰ ਪਾਰਟੀ ਦਾ ਇਹ ਮਾਣ ਦੇ ਕੇ ਮੇਰੇ ਸਿਰ ਤੇ ਤਾਜ ਬੰਨਿਆ ਐਮਸੀ ਦੀ ਚੋਣ ਦਾ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਆਪਣੇ ਵੱਲੋਂ?
ਵਾਰਡ ਵਾਰਡ ਵਾਸੀਆਂ ਨੂੰ ਮੈਂ ਅਪੀਲ ਕਰਦਾ ਵਾਂ, ਤੁਸੀਂ ਮੈਨੂੰ ਸ਼ੁਰੂ ਤੋਂ ਹੀ ਜਾਣੂ ਹੋ, ਤੁਸੀਂ ਅੱਗੇ ਮੇਰਾ ਬੜਾ ਮਾਣ ਸਤਿਕਾਰ ਕੀਤਾ ਵਾ, ਜਿੱਥੇ ਜਾਣਾ ਵਾ ਮੈਨੂੰ ਤੁਸੀਂ ਇੱਜ਼ਤ ਮਾਣ ਦਿੱਤਾ ਆ ਤੇ ਮੈਂ ਹਰ ਦੁੱਖ ਸੁੱਖ ਤੇ ਤੁਹਾਡਾ ਸਾਈ ਹਾਂ। ਤੇ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਮੈਂ ਪਾਰਟੀ ਹਾਈਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮਿਸਿਜ ਸ੍ਰੀ ਸੁਖਵੰਤ ਕੌਰ ਜੀ ਨੂੰ ਇੱਕੀ ਨੰਬਰ ਵਾਰਡ ਤੋਂ ਕਮਲ ਦੇ ਚੋਣ ਨਿਸ਼ਾਨ 'ਤੇ ਸੀਟ ਦੇ ਕੇ ਮਾਣ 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 ਵਧਾਇਆ ਵਾ। ਤੇ ਮੈਂ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਦਾ ਵਾਂ ਕਿ ਮੈਂ ਤੁਹਾਡੀ ਸੇਵਾ 'ਚ ਹਰ ਵਾਰੀ ਹਰ ਵਾਰੀ ਤਤਪਰ ਤੁਹਾਡੀ ਸੇਵਾ ਦੇ ਦੁੱਖ ਸੁੱਖ 'ਚ ਹਾਜ਼ਰ ਹਾਂ। ਕੋਈ ਸੇਵਾ ਦੀ ਪ੍ਰੋਬਲਮ, ਕੋਈ ਲਾਈਟਾਂ ਦੀ ਪ੍ਰੋਬਲਮ ਦੇ, ਤੇ ਮੈਂ ਆਪਣੀ ਵਾਰਡ ਨੂੰ ਨਸ਼ਾ ਰਹਿਤ ਕਰਨਾ ਚਾਹੁੰਦਾ ਹਾਂ ਤਾਂ ਕਿ ਮੈਂ ਆਪਣੇ ਮੈਂ ਆਪਣੇ ਬੱਚਿਆਂ ਦਾ ਆਉਣ ਵਾਲੇ ਭਵਿੱਖ ਦਾ ਖਿਆਲ ਰੱਖ ਸਕਾਂ।
ਅ, ਜਦੋਂ ਤੁਸੀਂ ਵਾਰਡ ਦੇ ਵਿੱਚ ਜਾਂਦੇ ਜੋ, ਲੋਕਾਂ ਦੇ ਘਰ ਘਰ ਅ, ਵੋਟਾਂ ਕਹਿਣ ਵਾ- ਵਾਸਤੇ ਜਾਂਦੇ ਜੋ, ਕਿਹੋ ਜਿਹਾ ਹੁੰਗਾਰਾ ਮਿਲਦਾ ਪਿਆ?
ਮੈਨੂੰ ਪਿਆਰ ਐ ਮਿਲਦਾ ਪਿਆ ਜਿੱਦਾਂ ਮੈਨੂੰ ਕੋਈ ਨਾ ਆਪਣਾ ਬੱਚਾ ਸਮਝ ਕੇ ਵੀ ਤੂੰ ਆ, ਸ਼ੁਕਰ ਆ ਤੂੰ ਆਇਆ ਵਾ, ਤੂੰ ਇਸ ਤੁਹਾਨੂੰ ਪਾਰਟੀ ਨੇ ਤੇਰਾ ਮਾਨ ਸਤਿਕਾਰ ਦਿੱਤਾ ਵਾ। ਤੇ ਮੈਨੂੰ ਗਲਵਟ ਗਲਵੱਕੜੀ 'ਚ ਲੈ ਗਏ ਤੇ ਮੈਨੂੰ ਆਪਣੇ ਮਾਂ ਪਿਓ ਦਾ ਚੇਤਾ ਆ ਜਾਂਦਾ ਜਦੋਂ ਮੈਨੂੰ ਇਹ।
ਅ, ਕਿਉਂਕਿ ਲੰਮਾ ਸਮਾਂ ਹੋ ਗਿਆ, ਦਸ ਸਾਲ ਹੋ ਗਏ ਨੇ ਤਰਨਤਾਰਨ ਦੇ ਵਿੱਚ ਜਿਹੜੀ ਹੈ ਇਲੈਕਸ਼ਨ ਨਹੀਂ ਹੋਈ। ਲੋਕ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਦੱਸਦੇ ਪਏ ਨੇ?
ਪਹਿਲਾ ਨਸ਼ਾ ਨਸ਼ਾ ਜੀ, ਜਿਹੜਾ ਨਸ਼ੇ ਨਾਲ ਆਉਣ ਵਾਲੀ ਪੀੜ੍ਹੀ ਦਾ ਸੱਤਿਆਨਾਸ਼ ਹੋ ਰਿਹਾ ਵਾ।
ਹੂੰ ਹੂੰ
ਠੀਕ ਹੈ ਜੀ। ਦੂਸਰਾ ਵਾ, ਤੁਸੀਂ ਆਪਣੇ ਹੱਕ ਮੰਗਣ ਜਾਓਗੇ, ਤੁਹਾਡੇ ਹੱਕ ਦਬਾਏ ਜਾਂਦੇ ਆ। ਮੈਂ ਕਈ ਵਾਰਾਂ ਇਹੋ ਜਿਹਾ ਵੇਖਿਆ ਵਾ, ਜੋ ਮੋਦੀ ਜੀ ਵਾ- ਦੁਆਰਾ ਸ਼ਹਿਰ 'ਤੇ ਸਹੂਲਤਾਂ ਆਉਂਦੀਆਂ, ਬਾਲਿਆਂ ਦੇ ਆਉਂਦੇ ਪੈਸੇ, ਕਣਕ ਆਉਂਦੀ ਆ, ਕਣਕ ਆਪਣਾ ਤੀਹ ਕਿਲੋ ਆਉਂਦੀ ਸੀ ਕਣਕ, ਉਹ ਪੰਜ ਕਿਲੋ ਰਹਿ ਗਈ ਆ। ਤੇ ਪੰਜ ਕਿਲੋ ਕਣਕ ਕਿੱਥੇ ਗਈ ਆ ਜੋ ਸਾਨੂੰ ਸੈਂਟਰ ਸਰਕਾਰ ਦੇ ਰਹੀ ਸੀ? ਜਿਹੜੇ ਬਾਲਿਆਂ ਦੇ ਪੈਸੇ ਆ ਉਹ ਕਿੱਥੇ ਗਏ ਆ? ਉਹ ਕਿਹੜੇ ਅਕਾਊਂਟ 'ਤੇ ਪੈ ਗਏ ਆ? ਜੇ ਉਹ ਕੋਈ ਪੈਸੇ ਲੈਂਦਾ ਵਾ ਤੇ ਉਹਨਾਂ ਨੂੰ ਕਹਿੰਦੇ ਵੀ ਲਿਆਓ, ਸਾਨੂੰ ਕੀ ਦਿੰਦੇ ਜੀ।
ਹੂੰ
ਦਾ ਜੀ, ਤੁਸੀਂ ਇਸੇ ਹੀ ਵਾਰਡ ਦੇ ਰਹਿਣ ਵਾਲੇ ਜੀ। ਲੋਕ ਅਕਸਰ ਇਹ ਚੀਜ਼ ਕਹਿੰਦੇ ਨੇ ਵੀ ਜਦੋਂ ਕੋਈ ਜਿੱਤ ਜਾਂਦਾ, ਵਾਰਡ ਦੀ ਸਾਰ ਨਹੀਂ ਲੈਂਦਾ। ਤੁਸੀਂ ਕਿਸ ਤਰ੍ਹਾਂ ਸੋਚਦੇ?
ਦੇਖੋ ਜੀ, ਇਹ ਤੇ ਹਰ ਇੱਕ ਦੀ ਆਪਣੀ ਆਪਣੀ ਸੋਚ ਆ। ਖਾਣੀਆਂ ਤੇ ਦੋ ਰੋਟੀਆਂ ਵਾ ਆਪਾਂ, ਜੇ ਆਪਾਂ ਦੋ ਰੋਟੀਆਂ ਮੈਂ ਗਰੀਬ ਦੇ ਹੱਕ 'ਚੋਂ ਖੋਹ ਕੇ ਆਪਣੇ ਹੱਥ ਰੱਖ ਲਈਆਂ ਤੇ ਇਹਦਾ ਭਲਾ ਨਹੀਂ ਹੋਣਾ। ਸਾਡੇ ਬੱਚਿਆਂ ਦੇ ਇਸ ਚੀਜ਼ ਦਾ ਮਾੜਾ ਅਸਰ ਹੋਣਾ ਵਾ। ਜੇ ਮੈਂ ਵਾਰਡ ਵਾਸੀਆਂ ਦੀ ਸੇਵਾ ਕਰੂੰਗਾ ਤੇ ਗਾਂਹ ਮੈਂ ਸੇਵਾ ਦਾ ਹੱਕਦਾਰ ਬਣੂੰਗਾ, ਨਹੀਂ ਤੇ ਅੱਜ
ਬਿਲਕੁਲ।
ਜੋ ਅੱਜ ਕੱਲ੍ਹ ਮੈਂ ਹਾਲਾਤ ਵੇਖ ਰਿਹਾ ਵਾਂ, ਹਰ ਸ਼ਹਿਰ 'ਤੇ ਮੈਂ ਜਾ ਹਰ ਹਰ ਵਾਰਡ 'ਤੇ ਮੈਂ ਜਾ ਰਿਹਾ ਤੇ ਹਰ ਕੋਈ ਕਹਿੰਦਾ, "ਸਿੰਦੇ ਤੂੰ ਸਾਡੀ ਵਾਰਡ 'ਤੇ ਆ, ਤੂੰ ਸਿੱਧੇ ਤੁਹਾਡੀ ਵਾਰਡ 'ਤੇ ਆ ਜਾ।"
ਕਿਹਦੇ ਨਾਲ ਤੁਸੀਂ ਆਪਣਾ ਮੁਕਾਬ- ਮੁਕਾਬਲਾ ਮੰਨਦੇ ਹੋ?
ਮੁਕਾਬਲਾ ਕਿਸੇ ਦਾ ਨਹੀਂ, ਮੇਰੀ ਜਨਤਾ ਨੇ ਮੈਨੂੰ ਫਤਵਾ ਦੇ ਦਿੱਤਾ ਹੋਇਆ ਜੀ।
ਠੀਕ ਹੈ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰੂੰਗਾ ਤੇ ਜਿਨ੍ਹਾਂ ਨੇ ਮੇਰੀ ਸ਼੍ਰੀਮਤੀ ਸੁਖਵੰਤ ਕੌਰ ਜੀ ਨੂੰ ਇਸ ਸੇ- ਇਸ ਸੇਵਾ ਦੇ ਯੋਗ ਸਮਝਿਆ ਵਾ, ਤੇ ਮੈਂ ਪਾਰਟੀ ਹਾਈਕਮਾਂਡ ਦਿਲੋਂ ਫਿਰ ਧੰਨਵਾਦ ਕਰਦਾ ਤੇ ਸਰਦਾਰ ਹਰਜੀਤ ਸਿੰਘ ਸੰਧੂ ਜਿਹੜੀ ਜਿਹਨੇ ਸਮੁੱਚੀ ਟੀਮ ਆ, ਤੇ ਮੈਂ ਉਹਨਾਂ ਦਾ ਰਿਣੀ ਰਵਾਂ ਸਾਰੀ ਉਮਰ।
ਲਾਸਟ ਤੇ ਅ, ਵਾਰਡ ਵਾਸੀਆਂ ਨੂੰ ਅ, ਕੀ ਮੈਸੇਜ, ਕੀ ਅਪੀਲ ਰਹੇਗੀ?
ਮੈਂ ਤੇ ਵਾਰਡ ਵਾਸੀਆਂ ਕਿ ਮੈਨੂੰ ਕੋਈ ਸੇਵਾ ਸੇਵਾ ਦਾ ਮੌਕਾ ਦੇਣ ਤਾਂ ਮੈਂ ਜੋ ਤੁਹਾਡੀ ਤੁਹਾਡੀ ਦਿਸ਼ਾ ਨਿਰਦੇਸ਼ ਤੱਕ ਮੈਂ ਤੁਹਾਡੇ
ਹਾਂਜੀ।
ਮੈਂ ਵਾਰਡ ਵਾਸੀਆਂ ਨੂੰ ਇਹ ਯਕੀਨ ਦਿਵਾਉਣਾ ਵਾ, ਮੈਂ ਪਹਿਲਾਂ ਵੀ ਸੇਵਾ ਕੀਤੀ ਆ ਤੇ ਹੁਣ ਵੀ ਕਰਕੇ ਖਵਾਊਂਗਾ। ਜੇ ਮੈਂ ਇਹਨਾਂ ਦੇ ਹੱਕ ਤੇ ਨਹੀਂ ਉਤਰੂੰਗਾ ਤੇ ਮੈਂ ਗਾਂਹ ਵੋਟ ਮੰਗੇ ਦੇ ਹੱਕ 'ਚ ਹੀ ਦੇਊਂਗਾ।
ਠੀਕ।